ਜੀ SHO ਸਾਹਿਬ, ਇੱਕ ਪਿੰਡ ਥਾਲੇ ਦੇ ਵਿੱਚ ਗੋਲੀਆਂ ਚੱਲੀਆਂ, ਮੈਟਰ ਕੀ ਸੀਗਾ? ਤੁਸੀਂ ਮੌਕੇ 'ਤੇ ਪਹੁੰਚੇ ਆ, ਕੀ ਉੱਥੇ ਮੌਕੇ 'ਤੇ ਦੇਖਿਆ ਜੀ?
ਜਦੋਂ ਕੱਲ੍ਹ ਸਵੇਰੇ ਸਾਨੂੰ ਪਤਾ ਲੱਗਾ ਵੀ ਥਾਲਾ ਪਿੰਡ ਦੇ ਵਿੱਚ ਇੱਕ NRI ਦੇ ਘਰ ਵਿੱਚ ਗੋਲੀਆਂ ਚੱਲੀਆਂ ਅਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਪਹੁੰਚ ਕੇ ਸੀਸੀ ਫੁਟੇਜ ਜਿਹੜਾ ਹੈਗਾ ਵਾ ਉਹ ਘਰ ਦੇ ਮਾਲਕ ਜਿਹੜਾ ਹੈਗਾ ਉਹਦੇ ਕੋਲੋਂ ਲਿਆ, ਸੁਨੀਲ ਕੋਲੋਂ।
ਹਾਂਜੀ। ਹਾਂਜੀ।
ਉਹਨੇ ਬਾਹਰੋਂ ਸਾਨੂੰ ਭੇਜੀਆਂ।
ਹਾਂਜੀ।
ਭੇਜ ਕੇ ਅਤੇ ਉਹਨੂੰ ਜਦੋਂ ਖੰਗਾਲਿਆ ਗਿਆ, ਉਹਦੇ ਵਿੱਚ ਪਾਇਆ ਗਿਆ ਵੀ ਇੱਕ ਮੋਟਰਸਾਈਕਲ 'ਤੇ ਤਿੰਨ ਨੌਜਵਾਨ ਆਉਂਦੇ ਆ।
ਠੀਕ ਹੈ ਜੀ।
ਉਹ ਘਰ ਤੋਂ ਥੋੜ੍ਹੀ ਦੂਰ ਅੱਗੇ ਜਾ ਕੇ ਮੋਟਰਸਾਈਕਲ ਰੋਕ ਕੇ ਦੋ ਜਣੇ ਉਤਰਦੇ ਆ ਅਤੇ ਉਹਨਾਂ ਵਿੱਚੋਂ ਪਹਿਲਾਂ ਤਾਂ ਉਹ ਵੱਟੇ ਵੁੱਟੇ ਵਗੈਰਾ ਮਾਰਦੇ ਘਰ 'ਚ।
ਠੀਕ ਹੈ। ਠੀਕ ਹੈ। ਠੀਕ ਹੈ।
ਫਿਰ ਇੱਕ ਜਿਹੜਾ ਜਵਾਨ ਆ ਉਹ ਆਪਣੇ ਪਿਸਟਲ ਜਾਂ ਰਿਵਾਲਵਰ ਕਹਿ ਸਕਦੇ ਪਿਸਟਲ, ਇਹ ਗ੍ਰਿਫਤਾਰ ਹੋਊਗਾ, ਬਰਾਮਦ ਹੋਊਗਾ, ਫਿਰ ਪਤਾ ਲੱਗੂਗਾ ਕੀ ਚੀਜ਼ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੋ ਫਾਇਰ ਕੀਤੇ ਉਹਨੇ।
ਠੀਕ ਹੈ ਜੀ।
ਪਿੰਡ ਦੇ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਕੱਟਾ ਹੀ 315 ਉਹਦਾ ਕੱਟਾ ਹੋ ਸਕਦਾ।
ਕਿੰਨੇ ਵਿਅਕਤੀ ਸੀਗੇ?
ਤਿੰਨ ਜਣੇ ਸੀਗੇ ਮੋਟਰਸਾਈਕਲ 'ਤੇ।
ਕਾਹਤੇ ਸੀਗੇ? ਅਤੇ ਕੀ ਕਾਰਨ ਕੀ ਹੈ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ 'ਤੇ ਹਮਲਾ ਕੀਤਾ, ਫਾਇਰ ਕੀਤੇ?
ਇਹ ਦੇਖੋ, ਜਦੋਂ ਗ੍ਰਿਫਤਾਰ ਹੋਣਗੇ ਫਿਰ ਪਤਾ ਲੱਗੂਗਾ ਵੀ ਹਾਂ ਹਮਲਾ ਕਿਉਂ ਕੀਤਾ।
ਘਰ ਪਰਿਵਾਰ ਹੈ ਨਹੀਂ ਸੀਗਾ?
ਕੋਈ ਵੀ ਹੈ ਨਹੀਂ, ਸਾਰੇ ਆਪਣੇ ਇਟਲੀ ਵਿੱਚ ਰਹਿੰਦੇ ਨੇ।
NRI ਆ ਨਾ?
ਹਾਂਜੀ।
ਅਤੇ ਰਾਤ ਦਾ ਸਮਾਂ ਕਿ ਦਿਨ ਦਾ?
ਰਾਤ ਦਾ 12:30 ਦਾ ਟਾਈਮ ਸੀ।
ਓਕੇ, ਕਾਰਨ ਕੀ ਹੋ ਸਕਦਾ, ਪਤਾ ਕੁਛ?
ਅਜੇ ਕੁਛ ਨਹੀਂ ਕਿਹਾ ਜਾ ਸਕਦਾ, ਤਫਤੀਸ਼ ਚੱਲਦੀ ਪਈ ਹੈ ਜੀ।
ਕੋਈ CCTV ਕੈਮਰੇ ਦੀ ਫੁਟੇਜ?
ਫੁਟੇਜ ਜਿਹੜੇ ਹੈਗੀ ਉਹ ਪਹਿਲੋਂ ਆਈ ਸੀਗੀ, ਉਹਨਾਂ ਨੇ ਭੇਜੀ ਸੀ ਜਿਨ੍ਹਾਂ ਦੇ ਘਰ ਫਾਇਰ ਹੋਏ ਆ, ਅਤੇ ਉਹਦੇ ਵਿੱਚ ਸਿਰਫ ਇਹੋ ਹੀ ਦਿਖਦੇ ਵੀ ਹਾਂ ਤਿੰਨ ਮੁੰਡੇ ਆਉਂਦੇ, ਫਾਇਰ ਕਰਦੇ, ਚਲੇ ਜਾਂਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕੀ ਪਰਚਾ ਦਰਜ ਹੋ ਗਿਆ?
ਪਰਚਾ ਜਿਹੜਾ ਹੈਗਾ 298 ਨੰਬਰ ਮੁਕੱਦਮਾ ਉਹ ਰਜਿਸਟਰ ਹੋ ਗਿਆ ਜੀ।
ਠੀਕ ਹੈ। ਠੀਕ ਹੈ ਜੀ।
ਤੇ ਉਹਦੀ ਤਫਤੀਸ਼ ਜਿਹੜੀ ਹੈਗੀ ਹੈ ਹਰਜੀਤ ਸਿੰਘ ਚੌਂਕੀ ਦਸਾਲਾ ਇੰਚਾਰਜ ਕਰ ਰਿਹਾ।
ਕਰ ਰਹੇ ਨੇ।